ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਹਾਹਾਕਾਰ ਮੱਚੀ ਪਈ ਹੈ ਵੀ ਇੱਕ ਲੱਖ ਮੁੰਡਾ ਮਾਰਨਾ, ਇਹ ਹੁਣ ਸਰਕਾਰਾਂ ਦੀ ਕੋਈ ਚਾਲ ਆ ਜਾਂ ਕਿਸੇ ਦੀ ਸ਼ਰਾਰਤੀ ਕੋਈ ਅਨਸਰ ਆ, ਉਹਨਾਂ ਦਾ ਇਹ ਇੱਕ ਆਪਾਂ ਕਹਿ ਸਕਦੇ ਹਾਂ ਸ਼ਰਾਰਤ ਕਹਿ ਸਕਦੇ ਹਾਂ। ਪਰ ਹੁਣ ਇੱਕ ਵੀਡੀਓ ਸੁਣਾਵਾਂਗੇ ਜਿਹਦੇ ਵਿੱਚ ਹੁਣ ਪੁਲਿਸ ਅਫਸਰ ਕਿਹਾ ਜਾਂ ਪੁਲਿਸ ਅਫਸਰ ਕਹਿ ਰਿਹਾ ਹੈਗਾ ਵੀ ਇਹ ਵੀਡੀਓ ਤੇ ਨਾ ਜਾਓ, ਇਹ ਵੀਡੀਓ ਫੇਕ ਆ, ਪਹਿਲਾਂ ਦੀ ਹੈ ਇਹ। ਜਦੋਂ ਇੱਕ ਧਰਨਾ ਲੱਗਦਾਗਾ ਤੇ ਉਦੋਂ ਇਹ ਗ੍ਰਿਫਤਾਰ ਕਰਕੇ ਮੁੰਡਿਆਂ ਨੂੰ ਇਹ ਜ਼ਬਰਦਸਤੀ ਲਿਆਇਆ ਜਾਂਦਾਗਾ ਥਾਣੇ ਦੇ ਵਿੱਚ ਵੀ ਤੁਸੀਂ ਇੱਥੇ ਵਿਚਾਲੇ ਰੋਡ ਨਾ ਜਾਮ ਕਰੋ। ਇਹ ਉਹ ਵੀਡੀਓ ਆ। ਤੇ ਪਰ ਇਹ ਹੁਣ ਬਈ ਸਾਡੇ ਜਿਹੜੀਆਂ ਮਾਵਾਂ ਤੇ ਬਈ ਉਹਨਾਂ ਦੇ ਦਿਲ ਨਹੀਂ ਮੰਨਦੇ, ਕਿਉਂਕਿ ਜਿਹੜੇ ਮੁੰਡੇ ਸਵੇਰੇ ਜਾਂਦੇ ਆ ਤੇ ਸ਼ਾਮ ਨੂੰ ਘਰੇ ਵੜਦੇ ਆ, ਤੇ ਬਈ ਫਿਕਰ ਸਾਰਿਆਂ ਦੀਆਂ ਮਾਵਾਂ ਨੂੰ ਹੀ ਹੈ। ਤੇ ਪਰ ਲੇਕਿਨ ਜਿਹੜੇ ਇੱਕ ਲੱਖ ਮੁੰਡਾ ਮਾਰਨ ਦੀ ਗੱਲ ਕਰਦੇ, ਇਹ ਸੱਚ ਆ ਜਾਂ ਝੂਠ ਆ, ਤਾਂ ਪਹਿਲਾਂ ਆਪਾਂ ਵੀਡੀਓ ਸੁਣਾਵਾਂਗੇ ਇੱਕ ਪੁਲਿਸ ਅਫਸਰ ਬੰਨੀਓਂ, ਤਾਂ ਫੇਰ ਕਰਾਂਗੇ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ।
ਕਿ ਇਹ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਪੀਆਰਟੀਸੀ ਵਾਲਿਆਂ ਦੀ ਐਜੀਟੇਸ਼ਨ ਸੀਗੀ। ਇਹਨਾਂ ਨੇ ਆ ਕੇ ਬੱਸ ਸਟੈਂਡ ਰੋਕ ਲਿਆ ਸੀਗਾ, ਬਾਹਰ ਤਾਲੇ ਲਾਤੇ ਸੀ, ਲੋਕਾਂ ਨੂੰ ਬਹੁਤ ਅਸੁਵਿਧਾ ਹੁੰਦੀ ਸੀ। ਅਸੀਂ ਪ੍ਰੋਪਰ ਡਿਊਟੀ ਮੈਜਿਸਟ੍ਰੇਟ ਬੁਲਾ ਕੇ ਪ੍ਰੋਪਰ ਐਸਓਪੀ ਮੁਤਾਬਕ ਉਹਨਾਂ ਨੂੰ ਸਮਝਾਇਆ, ਉਹ ਮੰਨੇ ਨਹੀਂ। ਫਿਰ ਕੁਝ ਜਿਹੜੇ ਬੰਦੇ ਸੀ ਡਰਾਈਵਰ, ਉਹ ਅਸੀਂ ਰਾਉਂਡ ਅਪ ਕੀਤੇ ਸੀ। ਇਹ ਉਹ ਡਰਾਈਵਰਸ ਦੀ ਵੀਡੀਓ ਹੈ। ਉਦੋਂ ਬਾਅਦ ਇਹਨਾਂ ਤੇ ਬਣਦੀ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਔਰ ਫਿਰ ਇਹਨਾਂ ਦਾ ਮੀਟਿੰਗ ਹੋ ਕੇ ਜਿਹੜਾ ਧਰਨਾ ਹੈ ਉਹ ਰਿਜ਼ੋਲਵ ਵੀ ਹੋ ਗਿਆ ਸੀਗਾ। ਤਾਂ ਉਹ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ, ਉਹਨੂੰ ਤੋੜ ਮਰੋੜ ਕੇ ਔਰ ਉਹਦੇ 'ਚ ਕੁਝ ਕੈਪਸ਼ਨਸ ਜੋੜ ਕੇ ਉਹਨੂੰ ਇਸ ਤਰ੍ਹਾਂ ਹੁਣ ਪ੍ਰੈਜ਼ੈਂਟ ਕੀਤਾ ਗਿਆ, ਜਦੋਂ ਕਿ ਇਦਾਂ ਦਾ ਕੁਝ ਨਹੀਂ ਹੈ। That video is totally fake and ਅਸੀਂ ਫੇਕ ਬਣਾਉਣ ਦੇ ਓਰੀਜਨ ਤੇ ਜਾ ਰਹੇ ਹਾਂ, ਉਹਦੇ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੈਗਾ, ਲੋਕਾਂ ਨੂੰ ਕੀ ਅਪੀਲ?
ਸਰ, ਮੈਂ ਤੁਹਾਡੇ ਥਰੂ ਅਪੀਲ ਕਰਦਾ ਕਿ ਇਦਾਂ ਦੀ ਫੇਕ ਵੀਡੀਓਜ਼ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਪੁਲਿਸ ਦਾ ਪੱਖ ਜਿਹੜਾ ਪੁਲਿਸ ਦਿੰਦੀ ਹੈ, ਉਹਨੂੰ ਵੀ ਸੁਣੋ। ਜਿਹੜੀ ਪੁਲਿਸ ਆ ਤੁਹਾਡੀ ਸੇਫਟੀ ਵਾਸਤੇ, ਅਸੀਂ ਲਾਅ ਅਬਾਈਡਿੰਗ ਏਜੰਸੀ,
ਹਾਂਜੀ, ਇਹ ਤਾਂ ਹੈਗਾ ਇੱਕ ਪੁਲਿਸ ਅਫਸਰ ਜਿਹਦੇ ਵਿੱਚ ਕਿਹਾ ਜਾਂਦਾ ਵੀ ਇਹ ਲੋਕਾਂ ਦੇ ਵਿੱਚ ਇੱਕ ਅਫਵਾਹ ਉਡਾਈ ਜਾ ਰਹੀ ਹੈ, ਜਿਹੜੀ ਇਹ ਵੀਡੀਓ ਪੁਰਾਣੀ ਆ, ਇੱਕ ਜਿਹੜੀ ਆ ਦਿਖਾ ਰਹੇ ਸੀ ਹੁਣੇ। ਤਾਂ ਪਰ ਇਹ ਬਈ ਸਾਡੀਆਂ ਮਾਵਾਂ ਦੇ ਦਿਲ ਨਹੀਂ ਮੰਨਦੇ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਾਰੇ ਕੰਮਕਾਰ ਕਰਦੇ ਆ, ਕੋਈ ਮਜ਼ਦੂਰ, ਕੋਈ ਦੁਕਾਨਾਂ ਤੇ ਲੱਗਿਆ, ਕੋਈ ਫੈਕਟਰੀਆਂ 'ਚ ਲੱਗਿਆ, ਜੋ ਵੀ ਕਿਤੇ ਵੀ ਕੰਮ ਕਰਦੇ ਆ, ਫਿਕਰ ਸਾਰਿਆਂ ਨੂੰ। ਪਰ ਲੇਕਿਨ ਹੁਣ ਇਹ ਜਿਹੜੇ ਗੈਂਗਸਟਰਾਂ ਦੇ ਨਾਲ ਵੀ ਇੱਕ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਨਸ਼ੇ ਤੇ ਤਾਂ ਕਾਬੂ ਪਾਈ ਸੀ, ਹੁਣ ਗੈਂਗਸਟਰਾਂ ਤੇ ਵੀ ਪਾਇਆ ਜਾਂਦਾ। ਹੁਣ ਗੋਲਡੀ ਬਰਾੜ ਨਾਲ ਸਿੱਧੀ ਟੱਕਰ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਲੱਗ ਰਹੀ ਆ। ਜਿਵੇਂ ਕਿ ਉਹਦੇ ਮਾਤਾ ਪਿਤਾ ਬਾਈ ਅੰਮ੍ਰਿਤਸਰ ਆਉਂਦੇ ਆ ਦਰਸ਼ਨ ਕਰਨ ਤੇ, ਪਰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ। ਹੁਣ ਗੋਲਡੀ ਬਰਾੜ ਦੀ ਸਿੱਧੀ ਚੇਤਾਵਨੀ ਆ ਵੀ ਜਦੋਂ ਮੈਂ ਨਹੀਂ ਫੜਿਆ ਜਾਂਦਾ ਤਾਂ ਮੇਰੇ ਮਾਤਾ ਪਿਤਾ ਨੂੰ ਤੁਸੀਂ ਗ੍ਰਿਫਤਾਰ ਕੀਤਾ, ਵੀ ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈਗਾ। ਤੇ ਹੁਣ ਅਸੀਂ ਵੀ ਜਿਹੜਾ ਕਿ ਆਪਣੇ ਬੰਨਿਓ ਜੇ ਤੁਸੀਂ ਕਹਿਣੇ ਆ ਨਾ ਵੀ ਅਸੀਂ ਅ, ਡਰਾ ਧਮਕਾ ਲਾਂਗੇ ਸਾਨੂੰ, ਤਾਂ ਇਹ ਆਪਦਾ ਖਿਆਲ ਛੱਡ ਦੋ ਤੇ ਵੀ ਸਾਨੂੰ ਸਾਰੇ ਹੀ ਲੀਡਰਾਂ ਦੇ ਬੱਚਿਆਂ ਦਾ ਪਤਾ ਵੀ ਕਿੱਥੇ ਸੈੱਟ ਆ ਤੇ ਸਾਰੇ ਹੀ ਪੁਲਿਸ ਅਫਸਰਾਂ ਦਾ ਪਤਾ ਵੀ ਇਹਨਾਂ ਦੀਆਂ ਰਿਸ਼ਤੇਦਾਰੀਆਂ ਕਿੱਥੇ ਆ। ਇਸ ਮਾਮਲੇ ਨੂੰ ਲੈ ਕੇ ਗੋਲਡੀ ਬਰਾੜ ਨੇ ਬਈ ਆਪਣੀ ਵੀਡੀਓ ਜਿਹੜੀ ਮੈਂ ਕੱਲ ਅਪਲੋਡ ਵੀ ਕਰਤੀ ਆ, ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ। ਧੰਨਵਾਦ।